ਕੀ ਹਾਲ ਆ ਦੋਸਤੋ? ਲੈ ਕੇ ਆਇਆ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਉਮੀਦ ਆ ਕਹਾਣੀ ਤੁਹਾਨੂੰ ਬਹੁਤ ਪਸੰਦ ਆਊਗੀ। ਮੇਰਾ ਨਾਮ ਅਮਨ ਹੈ। ਮੈਂ ਕਾਲਜ ਵਿੱਚ ਪੜ੍ਹਦਾ ਹਾਂ। ਪਿੰਡ ਦੀ ਮਿੱਟੀ ਨਾਲ ਜੁੜਿਆ ਹੋਇਆ ਹਾਂ। ਸਿੱਧਾ ਸਾਦਾ ਸਾਊ ਜਿਹਾ ਮੁੰਡਾ। ਪੜ੍ਹਾਈ ਨਾਲ ਘਰ ਦੇ ਕੰਮ ਵੀ ਕਰਦਾ ਤੇ ਖੇਤਾਂ ਦੀ ਹਵਾ ਤੇ ਸ਼ਾਮ ਨੂੰ ਦੋਸਤਾਂ ਨਾਲ ਬੈਠ ਕੇ ਗੱਲਾਂ, ਇਹ ਮੇਰੀ ਦੁਨੀਆ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਕ ਜਾਗੋ ਵਾਲੀ ਰਾਤ ਮੇਰੀ ਜ਼ਿੰਦਗੀ ਦਾ ਰੁੱਖ ਬਦਲ ਦੇਵੇਗੀ। ਮੇਰੀ ਮਾਸੀ ਦੇ ਮੁੰਡੇ ਦੀ ਮੈਰਿਜ ਸੀ। ਪਿੰਡ 'ਚ ਵਿਆਹ ਦਾ ਮਾਹੌਲ ਹੋਵੇ ਤਾਂ ਖੁਸ਼ੀ ਆਪ ਹੀ ਫੈਲ ਜਾਂਦੀ ਆ। ਢੋਲ ਦੀ ਥਾਪ, ਬੋਲੀਆਂ ਦੀ ਗੂੰਜ, ਰੌਣਕਾਂ ਤੇ ਹਰ ਚਿਹਰੇ 'ਤੇ ਹਾਸਾ, ਸਭ ਕੁਝ ਵੱਖਰਾ ਹੀ ਲੱਗਦਾ ਸੀ। ਜਾਗੋ ਵਾਲਾ ਦਿਨ ਸੀ। ਮੈਂ ਸ਼ਾਮ ਨੂੰ ਕਰੀਬ 5 ਵਜੇ ਉੱਥੇ ਪਹੁੰਚ ਗਿਆ ਸੀ। ਆਂਗਣ 'ਚ ਲਾਈਟਾਂ ਲੱਗੀਆਂ ਹੋਈਆਂ ਸੀ। ਔਰਤਾਂ ਗੋਲ ਘੇਰਾ ਬਣਾ ਕੇ ਬੋਲੀਆਂ ਪਾ ਰਹੀਆਂ ਸੀ ਤੇ ਮਰਦ ਪਾਸੇ ਖੜ੍ਹੇ ਹਾਸਾ ਮਜ਼ਾਕ ਕਰ ਰਹੇ ਸੀ। ਢੋਲ ਦੀ ਆਵਾਜ਼ ਨੂੰ ਦਿਲ ਨੂੰ ਅਜੀਬ ਸਕੂਨ ਦੇ ਰਹੀ ਸੀ। ਉਹੀ ਵੇਲੇ ਮੇਰੀ ਨਜ਼ਰ ਇੱਕ ਕੁੜੀ 'ਤੇ ਪਈ। ਉਹ ਮੇਰੇ ਵੱਲ ਮੁੜ ਮੁੜ ਦੇਖ ਰਹੀ ਸੀ। ਨਾ ਉਹ ਬੇਹੱਦ ਸ਼ਿੰਗਾਰ ਵਿੱਚ ਸੀ, ਨਾ ਉਹ ਕੋਈ ਵੱਖਰਾ ਅਦਾ, ਪਰ ਉਸ ਦੀਆਂ ਅੱਖਾਂ 'ਚ ਕੁਝ ਐਸਾ ਸੀ ਜੋ ਮੈਨੂੰ ਠਹਿਰ ਕੇ ਦੇਖਣ ਲਈ ਮਜਬੂਰ ਕਰ ਰਿਹਾ ਸੀ। ਪਹਿਲਾਂ ਤਾਂ ਮੈਂ ਸੋਚਿਆ ਸ਼ਾਇਦ ਮੇਰਾ ਭੁਲੇਖਾ ਹੋਵੇ, ਪਰ ਜਦੋਂ ਤੀਜੀ ਵਾਰੀ ਨਜ਼ਰ ਮਿਲੀ ਤਾਂ ਉਸਨੇ ਹੌਲੀ ਜਿਹੀ ਮੁਸਕਾਨ ਦਿੱਤੀ। ਦਿਲ ਮੇਰਾ ਧੜਕ ਗਿਆ ਸੀ। ਮੈਂ ਵੀ ਹੌਸਲਾ ਕਰਕੇ ਹੌਲੀ ਜਿਹੀ ਇਸ਼ਾਰਾ ਕਰ ਦਿੱਤਾ। ਉਹ ਖੁੱਲ੍ਹ ਕੇ ਹੱਸ ਪਈ। ਉਹ ਹਾਸਾ ਇੰਨਾ ਸਾਫ਼ ਸੀ ਕਿ ਮੇਰੇ ਅੰਦਰ ਟੁੱਟਿਆ ਵੀ ਤੇ ਕੁਝ ਬਣਿਆ ਵੀ। ਇਸੇ ਦਰਮਿਆਨ ਅਚਾਨਕ ਲਾਈਟਾਂ ਬੰਦ ਹੋ ਗਈਆਂ। ਜਨਰੇਟਰ ਵਿੱਚ ਕੋਈ ਪ੍ਰੋਬਲਮ ਆ ਰਹੀ ਸੀ, ਉਹ ਵੀ ਨਹੀਂ ਸੀ ਚੱਲ ਰਿਹਾ ਤੇ ਹੁਣ ਆਂਗਣ ਦੇ ਵਿੱਚ ਪੂਰੀ ਤਰ੍ਹਾਂ ਹਨੇਰਾ ਛਾ ਗਿਆ ਸੀ। ਮਾੜਾ ਮੋਟਾ ਹੀ ਦਿਖ ਰਿਹਾ ਸੀ, ਪਰ ਜ਼ਿਆਦਾ ਨਹੀਂ ਦਿਖਾਈ ਦੇ ਰਿਹਾ ਸੀ। ਸਿਰਫ ਢੋਲ ਦੀ ਥਾਪ ਤੇ ਲੋਕਾਂ ਦੀਆਂ ਆਵਾਜ਼ਾਂ ਹੀ ਸੁਣਾਈ ਦੇ ਰਹੀਆਂ ਸੀ।
ਤਕਰੀਬਨ 15-20 ਮਿੰਟ ਬਿਜਲੀ ਨਾ ਆਈ। ਉਹੀ ਹਨੇਰਾ ਮੇਰੇ ਲਈ ਰੌਸ਼ਨੀ ਬਣ ਗਿਆ ਸੀ। ਮੈਂ ਹੌਲੀ ਜਿਹੀ ਉਸ ਨੂੰ ਇਸ਼ਾਰਾ ਕੀਤਾ। ਉਹ ਸਮਝ ਗਈ। ਉਹ ਮੇਰੇ ਪਿੱਛੇ-ਪਿੱਛੇ ਹੀ ਤੁਰ ਆਈ। ਅਸੀਂ ਮਾਸੀ ਦੇ ਘਰ ਦੇ ਨਾਲ ਹੀ ਪਏ ਇੱਕ ਖਾਲੀ ਘਰ ਵਿੱਚ ਚੱਲ ਗਏ ਸੀ। ਉਹ ਘਰ ਕਈ ਸਾਲਾਂ ਤੋਂ ਬੰਦ ਹੀ ਪਿਆ ਸੀ। ਬਾਹਰ ਜਾਗੋ ਦੀ ਰੌਣਕ ਸੀ ਤੇ ਅੰਦਰ ਖਾਮੋਸ਼ੀ। ਦਿਲ ਇੰਨਾ ਤੇਜ਼ ਧੜਕ ਰਿਹਾ ਸੀ ਕਿ ਮੈਨੂੰ ਲੱਗਿਆ ਉਹ ਵੀ ਸੁਣ ਲਵੇਗੀ। ਮੈਂ ਪਹਿਲੀ ਵਾਰ ਕਿਸੇ ਕੁੜੀ ਸਾਹਮਣੇ ਇੰਨਾ ਘਬਰਾਇਆ ਹੋਇਆ ਸੀ।
ਕੁਝ ਪਲ ਚੁੱਪ ਰਹੇ, ਫਿਰ ਮੈਂ ਹੌਸਲਾ ਕਰਕੇ ਦਿਲ ਦੀ ਗੱਲ ਕਹਿ ਦਿੱਤੀ। ਮੈਂ ਦੱਸਿਆ ਕਿ ਜਦੋਂ ਤੋਂ ਉਸਨੂੰ ਦੇਖਿਆ ਹੈ, ਦਿਲ 'ਚ ਅਜੀਬ ਜਿਹਾ ਹੋ ਗਿਆ ਹੈ। ਨਾ ਢੋਲ ਸੁਣਦਾ ਹੈ, ਨਾ ਬੋਲੀਆਂ। ਉਹ ਹੌਲੀ ਜਿਹੀ ਮੁਸਕਰਾਈ, ਕੁਝ ਨਾ ਬੋਲੀ, ਪਰ ਉਸ ਦੀ ਚੁੱਪ ਬਹੁਤ ਕੁਝ ਕਹਿ ਰਹੀ ਸੀ। ਮੈਂ ਆਪਣਾ ਨੰਬਰ ਉਸਨੂੰ ਦੇ ਦਿੱਤਾ। ਉਸਨੇ ਵੀ ਸਿਰ ਹਿਲਾ ਕੇ ਹਾਂ ਕਰ ਦਿੱਤੀ। ਉਸ ਰਾਤ ਜਾਗੋ ਤਾਂ ਮੁੱਕ ਗਈ, ਪਰ ਮੇਰੇ ਅੰਦਰ ਇੱਕ ਨਵਾਂ ਚਿਰਾਗ ਜਲ ਗਿਆ ਸੀ। ਫਿਰ ਦਿਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕਾਲਜ ਤੋਂ ਆ ਕੇ ਮੈਂ ਫੋਨ ਦੀ ਸਕਰੀਨ ਵੱਲ ਤੱਕਦਾ ਰਹਿੰਦਾ। ਉਸ ਦਾ ਮੈਸੇਜ ਆਉਂਦਾ ਤਾਂ ਸਾਰਾ ਦਿਨ ਬਣ ਜਾਂਦਾ। ਹੌਲੀ-ਹੌਲੀ ਗੱਲਾਂ ਲੰਬੀਆਂ ਹੋ ਗਈਆਂ। ਪਹਿਲਾਂ ਸਿਰਫ਼ ਹਾਲ-ਚਾਲ, ਫਿਰ ਸੁਪਨੇ, ਫਿਰ ਦਿਲ ਦੇ ਡਰ। ਸਾਡਾ ਪਿਆਰ ਚੁੱਪਚਾਪ ਵਧਦਾ ਗਿਆ। ਪਿੰਡ ਦੀਆਂ ਗਲੀਆਂ, ਛੱਤਾਂ ਤੇ ਸ਼ਾਮਾਂ ਸਭ ਗਵਾਹ ਬਣ ਗਈਆਂ। ਉਹ ਕਹਿੰਦੀ ਸੀ, "ਅਮਨ, ਤੂੰ ਸਾਫ਼ ਦਿਲ ਦਾ ਮੁੰਡਾ ਏਂ।" ਮੈਂ ਕਹਿੰਦਾ, "ਤੂੰ ਆਈ ਏਂ ਤਾਂ ਜ਼ਿੰਦਗੀ ਸੋਹਣੀ ਲੱਗਦੀ ਏ।" ਇੱਕ ਦਿਨ ਅਸੀਂ ਮਿਲਣ ਦਾ ਫੈਸਲਾ ਕੀਤਾ। ਪਿੰਡ ਦੀਆਂ ਨਜ਼ਰਾਂ ਤੋਂ ਦੂਰ, ਸ਼ਹਿਰ ਦੇ ਵਿੱਚ। ਉਹ ਮਿਲਾਪ ਇੱਕ ਮਿਲਾਪ ਨਹੀਂ ਸੀ, ਇੱਕ ਬਹੁਤ ਹੀ ਜ਼ਿਆਦਾ ਵੱਡਾ ਭਰੋਸਾ ਸੀ, ਇੱਕ ਬਹੁਤ ਵਧੀਆ ਸਮਝ ਸੀ ਤੇ ਇੱਕ ਦੂਜੇ ਲਈ ਖੜ੍ਹੇ ਰਹਿਣ ਦਾ ਇੱਕ ਵਾਅਦਾ ਸੀ। ਇਹ ਕਹਾਣੀ ਇੱਥੇ ਖ਼ਤਮ ਨਹੀਂ ਹੁੰਦੀ। ਇਹ ਤਾਂ ਕਹਾਣੀ ਦੀ ਅਜੇ ਸ਼ੁਰੂਆਤ ਸੀ। ਜਾਗੋ ਵਾਲੀ ਰਾਤ ਤੋਂ ਬਾਅਦ ਮੈਂ ਕਾਲਜ ਗਿਆ ਤਾਂ ਸਰੀਰ ਕਲਾਸ ਵਿੱਚ ਸੀ, ਪਰ ਦਿਲ ਕਿਤੇ ਹੋਰ ਹੀ ਉੱਡ ਰਿਹਾ ਸੀ। ਕਿਤਾਬਾਂ ਖੁੱਲ੍ਹੀਆਂ ਹੋਈਆਂ ਸੀ, ਪਰ ਅੱਖਾਂ ਫੋਨ ਦੀ ਸਕਰੀਨ ਵੱਲ ਜਾਂਦੀਆਂ ਰਹਿੰਦੀਆਂ ਸੀ। ਦਿਲ ਨੂੰ ਬਸ ਇੱਕੋ ਉਡੀਕ, ਉਸ ਦਾ ਮੈਸੇਜ। ਸ਼ਾਮ ਨੂੰ ਜਦੋਂ ਘਰ ਆ ਕੇ ਮੈਂ ਖੇਤਾਂ ਵਾਲੇ ਪਾਸੇ ਚੱਕਰ ਲਾ ਰਿਹਾ ਸੀ, ਫੋਨ ਵੱਜਿਆ। ਉਹੀ ਨੰਬਰ। ਮੇਰੇ ਹੱਥ ਥੋੜ੍ਹੇ ਕੰਬ ਗਏ। ਮੈਂ ਕਾਲ ਚੁੱਕੀ, "ਹੈਲੋ, ਅਮਨ?" ਉਸ ਦੀ ਆਵਾਜ਼ ਇੰਨੀ ਹੌਲੀ ਸੀ ਜਿਵੇਂ ਹਵਾ ਵੀ ਸੁਣ ਨਾ ਲਵੇ। "ਹਾਂ, ਤੂੰ?" ਮੇਰੇ ਲਫ਼ਜ਼ ਵੀ ਆਪਣੇ ਆਪ ਨਰਮ ਹੋ ਗਏ। ਉਸ ਦਿਨ ਅਸੀਂ ਘੰਟਾ ਭਰ ਗੱਲਾਂ ਕੀਤੀਆਂ। ਨਾ ਕੋਈ ਵੱਡੀ ਗੱਲ, ਨਾ ਵਾਅਦੇ, ਸਿਰਫ਼ ਦਿਲ ਖੋਲ੍ਹ ਕੇ। ਉਸ ਨੇ ਦੱਸਿਆ ਕਿ ਉਹ ਵੀ ਕਾਲਜ ਪੜ੍ਹਦੀ ਹੈ, ਪਰ ਆਪਣੇ ਘਰਦਿਆਂ ਤੋਂ ਥੋੜ੍ਹੀ ਡਰੀ ਰਹਿੰਦੀ ਹੈ। ਪਿੰਡ 'ਚ ਗੱਲਾਂ ਬੜੀ ਛੇਤੀ ਬਣ ਜਾਂਦੀਆਂ ਨੇ। ਮੈਂ ਉਸਨੂੰ ਕਿਹਾ, "ਡਰ ਨਾ ਕਰ, ਅਸੀਂ ਸਮਝ ਨਾਲ ਚੱਲਾਂਗੇ।" ਉਸ ਨੇ ਚੁੱਪ ਕਰਕੇ ਸੁਣਿਆ। ਉਹ ਚੁੱਪ ਹੁੰਦੀ ਸੀ ਤਾਂ ਮੈਨੂੰ ਲੱਗਦਾ ਸੀ ਕਿ ਉਹ ਮੇਰੀ ਗੱਲਾਂ 'ਤੇ ਭਰੋਸਾ ਕਰ ਰਹੀ ਹੈ। ਹੌਲੀ-ਹੌਲੀ ਸਾਡਾ ਰੂਟੀਨ ਬਣ ਗਿਆ। ਸਵੇਰੇ ਸਤਿ ਸ੍ਰੀ ਅਕਾਲ, ਸ਼ਾਮ ਨੂੰ ਕੀ ਕਰ ਰਹੀ ਏਂ, ਰਾਤ ਨੂੰ ਧਿਆਨ ਰੱਖੀਂ। ਇਹ ਛੋਟੀਆਂ-ਛੋਟੀਆਂ ਗੱਲਾਂ ਸਾਡੇ ਰਿਸ਼ਤੇ ਦੀ ਨੀਂਹ ਬਣ ਰਹੀਆਂ ਸਨ।
ਪਿੰਡ 'ਚ ਮੁਹੱਬਤ ਆਸਾਨ ਨਹੀਂ ਹੁੰਦੀ। ਹਰ ਨਜ਼ਰ ਸਵਾਲ ਬਣ ਜਾਂਦੀ ਹੈ, ਹਰ ਹੱਸਣਾ ਅਫ਼ਵਾਹ। ਇਸ ਕਰਕੇ ਅਸੀਂ ਬਹੁਤ ਸੋਚ ਸਮਝ ਕੇ ਮਿਲਦੇ। ਕਦੇ ਸ਼ਹਿਰ ਦੇ ਬੱਸ ਸਟੈਂਡ ਨੇੜੇ, ਕਦੇ ਕਿਸੇ ਜਾਣ-ਪਛਾਣ ਵਾਲੇ ਮੈਡੀਕਲ ਸਟੋਰ 'ਤੇ, ਤੇ ਕਦੇ ਕਿਸੇ ਹੋਟਲ 'ਚ। 2 ਮਿੰਟਾਂ ਦੀ ਮੁਲਾਕਾਤ ਵੀ ਦਿਲ ਨੂੰ ਦਿਨਾਂ ਲਈ ਖੁਸ਼ੀ ਕਰ ਜਾਂਦੀ ਸੀ। ਇੱਕ ਦਿਨ ਉਸ ਨੇ ਮੈਨੂੰ ਕਿਹਾ, "ਅਮਨ, ਲੋਕ ਸਵਾਲ ਪੁੱਛਣ ਲੱਗ ਪਏ ਨੇ।" ਮੈਂ ਕੁਝ ਪਲ ਚੁੱਪ ਰਿਹਾ। ਫਿਰ ਕਿਹਾ, "ਜੇ ਡਰ ਲੱਗਦਾ ਏ ਤਾਂ ਅਸੀਂ ਰੁਕ ਵੀ ਸਕਦੇ ਆਂ। ਪਰ ਮੈਂ ਝੂਠਾ ਪਿਆਰ ਨਹੀਂ ਕਰਦਾ। ਮੈਂ ਤੈਨੂੰ ਦਿਲੋਂ ਹੀ ਕਰਦਾ ਹਾਂ।" ਉਸ ਦੀ ਆਵਾਜ਼ ਭਿੱਜ ਗਈ, "ਨਹੀਂ, ਮੈਨੂੰ ਤੇਰੇ 'ਤੇ ਭਰੋਸਾ ਏ।" ਉਹ ਲਫ਼ਜ਼ ਮੇਰੇ ਲਈ ਸਭ ਕੁਝ ਸਨ। ਫਿਰ ਇੱਕ ਦਿਨ ਅਸੀਂ ਫ਼ੈਸਲਾ ਕੀਤਾ ਕਿ ਸ਼ਹਿਰ 'ਚ ਢੰਗ ਨਾਲ ਮਿਲਾਂਗੇ, ਜਿੱਥੇ ਕੋਈ ਡਰ ਨਾ ਹੋਵੇ। ਕਿਸੇ ਵਧੀਆ ਜਿਹੀ ਜਗ੍ਹਾ ਉੱਤੇ, ਕੋਈ ਜਲਦੀ ਨਾ ਹੋਵੇ। ਉਹ ਮਿਲਾਪ ਸਿਰਫ਼ ਮਿਲਣ ਲਈ ਨਹੀਂ ਸੀ। ਉਹ ਇੱਕ ਦੂਜੇ ਨੂੰ ਹੋਰ ਡੂੰਘਾ ਸਮਝਣ ਲਈ ਸੀ। ਜਦੋਂ ਅਸੀਂ ਸਾਹਮਣੇ ਬੈਠੇ ਤਾਂ ਕੁਝ ਪਲਾਂ ਲਈ ਦੋਵਾਂ ਨੇ ਕੁਝ ਨਹੀਂ ਕਿਹਾ। ਸਿਰਫ਼ ਅੱਖਾਂ ਗੱਲਾਂ ਕਰਦੀਆਂ ਰਹੀਆਂ। ਉਸ ਨੇ ਹੌਲੀ ਜਿਹੀ ਕਿਹਾ, "ਅਮਨ, ਜਾਗੋ ਵਾਲੀ ਰਾਤ ਤੋਂ ਮੇਰੀ ਜ਼ਿੰਦਗੀ ਹੀ ਬਦਲ ਗਈ ਏ।" ਮੈਂ ਉਸ ਦਾ ਹੱਥ ਫੜ ਕੇ ਸਿਰਫ਼ ਇਹ ਕਿਹਾ, "ਹੁਣ ਇਕੱਲੇ ਨਹੀਂ ਹਾਂ।" ਉਸ ਦਿਨ ਅਸੀਂ ਕੋਈ ਵੱਡਾ ਵਾਅਦਾ ਨਹੀਂ ਕੀਤਾ, ਪਰ ਇੱਕ ਗੱਲ ਪੱਕੀ ਸੀ: ਇਹ ਸਿਰਫ਼ ਟਾਈਮ ਪਾਸ ਨਹੀਂ ਸੀ। ਇਹ ਪਿਆਰ ਸੀ ਜੋ ਹੌਲੀ-ਹੌਲੀ ਦਿਲਾਂ 'ਚ ਵੱਸ ਰਿਹਾ ਸੀ। ਪਰ ਹਰ ਪਿਆਰ ਦੀ ਕਹਾਣੀ ਸੌਖੀ ਨਹੀਂ ਹੁੰਦੀ। ਸਾਡੇ ਰਸਤੇ 'ਚ ਵੀ ਸਵਾਲ, ਡਰ ਤੇ ਸਮਾਜ ਦੀਆਂ ਪਰਛਾਵਾਂ ਖੜ੍ਹੀਆਂ ਸੀ। ਪਿੰਡ ਛੋਟਾ ਹੁੰਦਾ ਏ, ਪਰ ਗੱਲਾਂ ਬਹੁਤ ਵੱਡੀਆਂ। ਇੱਥੇ ਕੁਝ ਵੀ ਲੁਕਿਆ ਨਹੀਂ ਰਹਿੰਦਾ। ਅੱਖਾਂ ਬੋਲਦੀਆਂ ਨੇ, ਕੰਨ ਸੁਣ ਲੈਂਦੇ ਨੇ ਤੇ ਜ਼ੁਬਾਨਾਂ ਆਪਣੇ ਆਪ ਕੰਮ ਕਰ ਲੈਂਦੀਆਂ ਨੇ। ਮੈਨੂੰ ਪਹਿਲਾਂ ਹੀ ਅਹਿਸਾਸ ਸੀ ਕਿ ਇਹ ਦਿਨ ਆਉਣਾ ਹੀ ਆ। ਇੱਕ ਸ਼ਾਮ ਮੈਂ ਚੌਪਾਲ ਵੱਲੋਂ ਲੰਘ ਰਿਹਾ ਸੀ। ਦੋ ਬਜ਼ੁਰਗ ਹੌਲੀ-ਹੌਲੀ ਗੱਲਾਂ ਕਰ ਰਹੇ ਸੀ। ਜਿਵੇਂ ਹੀ ਮੈਂ ਕੋਲੋਂ ਲੰਘਿਆ, ਚੁੱਪ ਹੋ ਗਏ। ਉਹ ਚੁੱਪ ਮੈਨੂੰ ਸਾਫ਼ ਸੁਣਾਈ ਦਿੱਤੀ। ਦਿਲ 'ਚ ਹਲਚਲ ਹੋ ਗਈ। ਉਸੇ ਰਾਤ ਹੀ ਮੈਨੂੰ ਉਸ ਦਾ ਫ਼ੋਨ ਆਇਆ। ਆਵਾਜ਼ ਪਹਿਲਾਂ ਵਰਗੀ ਨਹੀਂ ਸੀ। "ਅਮਨ, ਅੱਜ ਮਾਂ ਨੇ ਪੁੱਛਿਆ ਸੀ, ਤੂੰ ਕਿਸ ਨਾਲ ਗੱਲ ਕਰਦੀ ਰਹਿੰਦੀ ਆਂ?" ਮੈਂ ਕੁਝ ਪਲ ਖ਼ਾਮੋਸ਼ ਰਿਹਾ। "ਫੇਰ ਤੂੰ ਕੀ ਕਿਹਾ?" "ਕੁਝ ਨਹੀਂ, ਪਰ ਡਰ ਲੱਗ ਰਿਹਾ ਏ ਮੈਨੂੰ ਬਹੁਤ ਜ਼ਿਆਦਾ। ਹੁਣ ਕੀ ਕਰੀਏ?" ਉਸ ਦੀ ਆਵਾਜ਼ 'ਚ ਇੱਕ ਕੰਬਣਾ ਸੀ। ਪਿੰਡ ਦੀ ਕੁੜੀ ਲਈ ਡਰ ਆਮ ਗੱਲ ਹੁੰਦੀ ਏ। ਹਰ ਕਦਮ 'ਤੇ ਸਵਾਲ, ਹਰ ਮੁਸਕਾਨ 'ਤੇ ਸ਼ੱਕ। ਮੈਂ ਉਸ ਨੂੰ ਸਮਝਾਇਆ, "ਦੇਖ।
ਅਸੀਂ ਕੋਈ ਗਲਤ ਰਾਹ ਨਹੀਂ ਲੈ ਰਹੇ। ਸੱਚੇ ਹਾਂ ਤਾਂ ਡਰ ਕਿਹੜੀ ਗੱਲ ਦਾ? ਆਪਾਂ ਪਿਆਰ ਕੀਤਾ ਏ, ਆਪਾਂ ਕਿਹੜਾ ਕੋਈ ਟਾਈਮ ਪਾਸ ਕਰ ਰਹੇ ਹਾਂ। ਉਹ ਚੁੱਪ ਰਹੀ। ਕੁਝ ਚੁੱਪਾਂ ਜਵਾਬ ਹੁੰਦੀਆਂ ਨੇ। ਕੁਝ ਦਿਨਾਂ ਬਾਅਦ ਇਹ ਅਫ਼ਵਾਹਾਂ ਹੋਰ ਤੇਜ਼ ਹੋ ਗਈਆਂ। ਕਿਸੇ ਨੇ ਕਿਹਾ ਅਮਨ ਵਿਗੜ ਗਿਆ ਏ। ਕਿਸੇ ਨੇ ਕਿਹਾ ਕਾਲਜ ਵਾਲੇ ਮੁੰਡੇ 'ਤੇ ਭਰੋਸਾ ਨਹੀਂ। ਮੇਰੇ ਘਰ ਵੀ ਗੱਲ ਆ ਪਹੁੰਚੀ। ਇੱਕ ਰਾਤ ਪਿਤਾ ਜੀ ਨੇ ਪੁੱਛ ਲਿਆ, "ਅਮਨ, ਅੱਜ-ਕੱਲ੍ਹ ਧਿਆਨ ਕਿੱਥੇ ਰਹਿੰਦਾ ਏ ਤੇਰਾ?" ਮੈਂ ਝੂਠ ਨਹੀਂ ਬੋਲ ਸਕਿਆ, ਪਰ ਸੱਚ ਪੂਰਾ ਵੀ ਨਹੀਂ ਕਹਿ ਸਕਿਆ। "ਪੜ੍ਹਾਈ 'ਚ ਹੀ ਆ, ਬੱਸ ਥੋੜ੍ਹਾ ਦਿਮਾਗ਼ ਭਰਿਆ ਰਹਿੰਦਾ ਏ।" ਉਹ ਮੈਨੂੰ ਧਿਆਨ ਨਾਲ ਦੇਖਦੇ ਰਹੇ। ਬਾਪ ਦਾ ਦਿਲ ਬੜਾ ਡੂੰਘਾ ਹੁੰਦਾ ਏ। ਉੱਧਰੋਂ ਕੁੜੀ, ਉਸ 'ਤੇ ਦਬਾਅ ਹੋਰ ਵਧ ਗਿਆ ਸੀ। ਘਰ 'ਚ ਉਸ ਦੀ ਆਵਾਜ਼ ਹੌਲੀ ਹੋ ਗਈ, ਹਾਸਾ ਘਟ ਗਿਆ ਸੀ। ਮੈਨੂੰ ਕਾਲ ਕਰਦੀ ਤਾਂ ਕਹਿੰਦੀ, "ਅਮਨ, ਕਈ ਵਾਰ ਸੋਚਦੀ ਆਂ, ਸਹੀ ਕਰ ਰਹੀ ਆਂ ਜਾਂ ਨਹੀਂ।" ਉਹ ਲਫ਼ਜ਼ ਮੇਰੇ ਦਿਲ 'ਚ ਤੀਰ ਵਾਂਗ ਲੱਗਦੇ ਸੀ। ਮੈਂ ਕਿਹਾ, "ਤੈਨੂੰ ਦਰਦ ਮਿਲ ਰਿਹਾ ਏ ਤਾਂ ਮੈਂ ਤੇਰੇ ਨਾਲ ਖੜ੍ਹਾ ਆਂ, ਪਰ ਤੈਨੂੰ ਮਜਬੂਰ ਨਹੀਂ ਕਰਾਂਗਾ।" ਉਹ ਰੋ ਪਈ। "ਇਹ ਗੱਲਾਂ ਤਾਂ ਮੈਨੂੰ ਤੇਰੇ ਨਾਲ ਜੋੜਦੀ ਏ।" ਪਰ ਮੁਹੱਬਤ ਸਿਰਫ਼ ਦੋ ਦਿਲਾਂ ਦੀ ਗੱਲ ਨਹੀਂ ਹੁੰਦੀ। ਪਿੰਡ, ਪਰਿਵਾਰ, ਸੋਚ ਸਭ ਵਿਚਾਰ ਆ ਜਾਂਦੇ ਨੇ। ਇੱਕ ਦਿਨ ਉਸ ਨੇ ਕਿਹਾ, "ਕੁਝ ਦਿਨਾਂ ਲਈ ਮਿਲਣਾ ਘੱਟ ਕਰੀਏ?" ਉਹ ਸੁਣ ਕੇ ਮੇਰਾ ਦਿਲ ਭਾਰੀ ਹੋ ਗਿਆ। ਪਰ ਮੈਂ ਮੰਨ ਗਿਆ, ਕਿਉਂਕਿ ਅਸਲੀ ਪਿਆਰ 'ਚ ਜ਼ਬਰਦਸਤੀ ਨਹੀਂ ਹੁੰਦੀ। ਉਹ ਦਿਨ ਮੇਰੇ ਲਈ ਔਖੇ ਸਨ। ਖੇਤਾਂ 'ਚ ਕੰਮ ਕਰਦਾ, ਪਰ ਦਿਮਾਗ਼ ਉਸ ਦੇ ਕੋਲ ਹੀ ਰਹਿੰਦਾ ਸੀ। ਕਾਲਜ 'ਚ ਬੈਠਦਾ, ਪਰ ਨਜ਼ਰਾਂ ਖਾਲੀ। ਪਰ ਉਸ ਦੀ ਦੂਰੀ ਨੇ ਮੈਨੂੰ ਤੋੜਿਆ ਨਹੀਂ, ਸਾਨੂੰ ਹੋਰ ਮਜ਼ਬੂਤ ਕੀਤਾ। ਕੁਝ ਹਫ਼ਤਿਆਂ ਬਾਅਦ ਉਸ ਨੇ ਆਪਣਾ ਫ਼ੋਨ ਕੀਤਾ। ਆਵਾਜ਼ 'ਚ ਹੌਸਲਾ ਸੀ। "ਅਮਨ, ਮੈਂ ਸੋਚ ਲਿਆ ਏ, ਡਰ ਨਾਲ ਨਹੀਂ ਜੀਣਾ।" ਮੇਰੀਆਂ ਅੱਖਾਂ ਭਿੱਜ ਗਈਆਂ। ਉਹੀ ਪਲ ਮੈਨੂੰ ਸਮਝ ਆ ਗਿਆ, ਇਹ ਪਿਆਰ ਆਸਾਨ ਨਹੀਂ, ਪਰ ਸੱਚਾ ਏ। ਪਰ ਅਜੇ ਅੱਗੇ ਇੱਕ ਵੱਡਾ ਮੋੜ ਸੀ। ਇੱਕ ਐਸਾ ਫੈਸਲਾ ਜੋ ਦੋਵਾਂ ਦੀ ਕਿਸਮਤ ਲਿਖਣ ਵਾਲਾ ਸੀ। ਮੈਨੂੰ ਉਸ ਦਿਨ ਤੋਂ ਬਾਅਦ ਏਦਾਂ ਲੱਗ ਰਿਹਾ ਸੀ ਜਿਵੇਂ ਹਵਾ ਠਹਿਰ ਗਈ ਸੀ। ਪਿੰਡ ਦੀਆਂ ਗਲੀਆਂ ਉਹੋ ਜਿਹੀਆਂ ਹੀ ਸਨ, ਪਰ ਮੇਰੇ ਕਦਮ ਭਾਰੇ ਹੋ ਗਏ ਸੀ। ਮੈਂ ਸਮਝ ਗਿਆ ਸੀ, ਹੁਣ ਸਿਰਫ਼ ਗੱਲਾਂ ਨਾਲ ਕੰਮ ਨਹੀਂ ਚੱਲਣਾ। ਪਿਆਰ ਕਰਨਾ ਆਸਾਨ ਹੁੰਦਾ ਏ, ਪਰ ਉਸਨੂੰ ਸਹੀ ਰਾਹ 'ਤੇ ਲੈ ਜਾਣਾ ਹਿੰਮਤ ਮੰਗਦਾ ਏ। ਇੱਕ ਸ਼ਾਮ ਉਹ ਮਿਲੀ। ਅੱਖਾਂ 'ਚ ਡਰ ਨਹੀਂ ਸੀ, ਪਰ ਸਵਾਲ ਬਹੁਤ ਜ਼ਿਆਦਾ ਸੀ। "ਅਮਨ," ਉਹ ਕਹਿੰਦੀ, "ਘਰ 'ਚ ਗੱਲ ਚੱਲ ਪਈ ਏ।
ਮੇਰੇ ਲਈ ਹੁਣ ਫੈਸਲੇ ਹੋ ਰਹੇ ਨੇ। ਮੇਰਾ ਦਿਲ ਧੱਕ ਨਾਲ ਰਹਿ ਗਿਆ ਏ, ਪਰ ਮੈਂ ਆਪ ਨੂੰ ਸੰਭਾਲਿਆ। "ਦੇਖ," ਮੈਂ ਹੌਲੀ ਕਿਹਾ, "ਜੇ ਤੂੰ ਚਾਹੇਂ ਅਸੀਂ ਇੱਥੇ ਹੀ ਰੁਕ ਸਕਦੇ ਹਾਂ। ਮੈਂ ਤੇਰੀ ਜ਼ਿੰਦਗੀ ਔਖੀ ਨਹੀਂ ਕਰਨਾ ਚਾਹੁੰਦਾ।" ਉਸਨੇ ਸਿੱਧੀ ਅੱਖਾਂ 'ਚ ਵੇਖਿਆ। "ਨਹੀਂ, ਮੈਂ ਭੱਜਣਾ ਨਹੀਂ ਚਾਹੁੰਦੀ। ਸਹੀ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੀ ਹਾਂ।" ਉਸ ਪਲ ਮੈਂ ਫੈਸਲਾ ਕਰ ਲਿਆ। ਅਗਲੇ ਦਿਨ ਮੈਂ ਆਪਣੇ ਪਿਤਾ ਜੀ ਨਾਲ ਬੈਠ ਗਿਆ। ਦਿਲ ਡਰ ਰਿਹਾ ਸੀ, ਪਰ ਸੱਚ ਬੋਲਣਾ ਜ਼ਰੂਰੀ ਸੀ। "ਬਾਪੂ," ਮੈਂ ਕਿਹਾ, "ਮੈਨੂੰ ਇੱਕ ਕੁੜੀ ਪਸੰਦ ਏ। ਗਲਤ ਨਹੀਂ, ਸਾਫ਼ ਦਿਲ ਨਾਲ।" ਉਹ ਚੁੱਪ ਰਹੇ। ਫਿਰ ਸਿਰਫ਼ ਇੰਨਾ ਕਿਹਾ, "ਜੇ ਨੀਅਤ ਸਾਫ਼ ਏ ਤਾਂ ਰਾਹ ਵੀ ਨਿਕਲ ਆਉਂਦਾ ਏ।" ਉਹ ਲਫ਼ਜ਼ ਮੇਰੇ ਲਈ ਹੌਸਲਾ ਬਣ ਗਏ। ਉੱਧਰ ਉਸਦੇ ਘਰ 'ਚ ਵੀ ਗੱਲ ਹੌਲੀ-ਹੌਲੀ ਸਹੀ ਪਾਸੇ ਆ ਰਹੀ ਸੀ। ਮਾਂ ਨੇ ਉਹਦੀ ਚੁੱਪ ਨੂੰ ਸਮਝ ਲਿਆ ਸੀ। ਹਰ ਮਾਂ ਆਪਣੇ ਬੱਚੇ ਦੀਆਂ ਅੱਖਾਂ ਪੜ੍ਹ ਲੈਂਦੀ ਏ। ਕੁਝ ਸਮਾਂ ਲੰਘਿਆ, ਗੱਲਾਂ ਹੋਈਆਂ, ਸਵਾਲ ਪੁੱਛੇ ਗਏ। ਪਰ ਸੱਚ ਸਾਹਮਣੇ ਰਿਹਾ। ਉਹ ਮੁਲਾਕਾਤ ਜੋ ਜਾਗੋ ਵਾਲੀ ਰਾਤ ਹਨੇਰੇ 'ਚ ਸ਼ੁਰੂ ਹੋਈ ਸੀ, ਹੁਣ ਰੌਸ਼ਨੀ 'ਚ ਆ ਖੜ੍ਹੀ ਸੀ। ਇੱਕ ਦਿਨ ਉਹ ਮੁਸਕਰਾਉਂਦੀ ਹੋਈ ਆਈ, "ਅਮਨ, ਘਰ ਵਾਲੇ ਮੰਨ ਗਏ ਨੇ।" ਮੇਰੀਆਂ ਅੱਖਾਂ ਭਰ ਆਈਆਂ। ਉਹ ਖੁਸ਼ੀ ਅੱਜ ਵੀ ਬਿਆਨ ਨਹੀਂ ਹੋ ਸਕਦੀ। ਅਸੀਂ ਕੋਈ ਵੱਡੇ ਵਾਅਦੇ ਨਹੀਂ ਕੀਤੇ, ਸਿਰਫ਼ ਇਹ ਸੋਚਿਆ, ਪੜ੍ਹਾਈ ਪੂਰੀ ਕਰਾਂਗੇ, ਪੈਰਾਂ 'ਤੇ ਖੜ੍ਹਾਂਗੇ, ਫਿਰ ਇੱਕ ਦੂਜੇ ਦਾ ਹੱਥ ਫੜਾਂਗੇ। ਜਾਗੋ ਦੀ ਉਸ ਰਾਤ ਨੇ ਸਾਨੂੰ ਮਿਲਾਇਆ ਸੀ, ਪਰ ਸਮਝ, ਸਿਰਫ਼ ਸਬਰ ਤੇ ਸੱਚ ਨੇ ਸਾਨੂੰ ਜੋੜ ਕੇ ਰੱਖਿਆ। ਅੱਜ ਵੀ ਜਦੋਂ ਕਦੇ ਢੋਲ ਦੀ ਆਵਾਜ਼ ਸੁਣਦਾ ਹਾਂ, ਉਹ ਹਨੇਰਾ ਯਾਦ ਆ ਜਾਂਦਾ ਏ, ਜਿਸ 'ਚੋਂ ਮੇਰੀ ਜ਼ਿੰਦਗੀ ਦੀ ਸਭ ਤੋਂ ਸੋਹਣੀ ਰੌਸ਼ਨੀ ਨਿਕਲੀ ਸੀ। ਕਹਾਣੀ ਮੁੱਕੀ ਨਹੀਂ, ਜ਼ਿੰਦਗੀ ਸ਼ੁਰੂ ਹੋ ਗਈ ਸੀ ਅਤੇ ਸਾਡੀ ਮੈਰਿਜ ਹੋ ਗਈ ਸੀ। ਇਹ ਸੀ ਜੀ ਮੇਰੀ ਕਹਾਣੀ। ਤੇ ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਧੰਨਵਾਦ।